ਮਨੀਸ਼ ਨਾਲ ਹੋਵੋ, ਮਨੀਸ਼ ਨਾਲ ਹੋਵੋ, ਮਣੇ ਮੇਸ਼ੀ ਭਾਜੀ ਨਾਲ ਹੋਵੋ ਯਾਰ।
ਉਹ ਯਾਰ ਦਸ ਸੱਤ ਹੋ ਗਈ, ਲਾਈਵ ਚੱਲਦਾ ਪਿਆ।
ਪਿੰਡ ਸ਼ੇਰਗੜ੍ਹ ਦੇ ਵਿੱਚ ਲਗਾਤਾਰ ਜਿਹੜਾ doctor B R Ambedkar youth club ਵੱਲੋਂ ਜਿਹੜਾ ਲਗਾਤਾਰ ਦਸਵਾਂ ਪ੍ਰੋਗਰਾਮ ਜਿਹੜਾ ਅੱਜ ਚੱਲ ਰਿਹਾ। ਸਿੱਧੀਆਂ ਤੋਂ ਸਿੱਧੀਆਂ ਜਿਹੜੀਆਂ ਤੁਸੀਂ ਲਾਈਵ ਤਸਵੀਰਾਂ jan punjabi news ਦੇ ਨਾਲ ਜੁੜੇ ਰਹੋ, ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਔਰ ਨੌਜਵਾਨ ਜਿਹੜੇ ਆ ਨਸ਼ੇ ਛੱਡ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਅਪਣਾ ਲਿਆ ਔਰ ਵੱਧ ਚੜ੍ਹ ਕੇ ਜਿਹੜੇ ਨੌਜਵਾਨ ਇਸ ਵਕਤ ਜਿਹੜੇ ਆ ਟੂਰਨਾਮੈਂਟ ਔਰ ਵੱਖ-ਵੱਖ ਜਿਹੜੀਆਂ ਟੂਰਨਾਮੈਂਟ ਜਾਂ ਹੋਰ ਕਬੱਡੀ ਜਿਹੜਾ ਹੋਰ ਵੀ ਜਿੰਨੇ ਵੀ ਜਿਹੜੇ ਆ ਨੌਜਵਾਨਾਂ ਵੱਲੋਂ ਕਰਵਾਏ ਜਾ ਰਹੇ ਆ, ਉਸ ਨੂੰ ਲੈ ਕੇ ਬਹੁਤ ਵੱਧ ਚੜ੍ਹ ਕੇ ਜਿਹੜੇ ਨੌਜਵਾਨ ਸਹਿਯੋਗ ਕਰ ਰਹੇ ਆ ਔਰ ਸਮਰਥ ਕਰ ਰਹੇ ਆ। ਸਿੱਧੀਆਂ ਤੋਂ ਸਿੱਧੀਆਂ ਜਿਹੜੀਆਂ ਲਾਈਵ ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਸ਼ੇਰਗੜ੍ਹ ਤੋਂ ਤੁਸੀਂ ਦੇਖ ਰਹੇ ਹੋ। Doctor B R Ambedkar youth ਤੇ ਪੰਚਾਇਤ ਸ਼ੇਰਗੜ੍ਹ ਔਰ ਵੱਖ-ਵੱਖ ਜਿਹੜੀਆਂ ਨੌਜਵਾਨ ਜਥੇਬੰਦੀਆਂ ਵੱਲੋਂ ਜਿਹੜਾ ਟੂਰਨਾਮੈਂਟ ਕਰਵਾ ਰਿਹਾ ਹੈ। ਲਗਾਤਾਰ ਜਿਹੜੀਆਂ ਤੁਸੀਂ ਤਸਵੀਰਾਂ ਦੇ ਨਾਲ ਜੁੜ ਰਹੇ ਹੋ। ਨਸ਼ਿਆਂ ਨੂੰ ਛੱਡ ਕੇ ਜਿਹੜੇ ਨੌਜਵਾਨ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਸਮਾਪਤ ਹੋ ਗਏ ਆ। ਲਗਾਤਾਰ ਜਿਹੜਾ ਆ ਟੂਰਨਾਮੈਂਟ ਜਿਹੜਾ ਦਸਵੇਂ ਦਿਨ ਅੱਜ ਬੀਤ ਗਿਆ। ਪਿੰਡ ਸ਼ੇਰਗੜ੍ਹ ਤੋਂ ਸਿੱਧੀਆਂ ਤੋਂ ਸਿੱਧੀਆਂ ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਨੌਜਵਾਨਾਂ 'ਚ ਕਿੰਨੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ ਔਰ ਨਸ਼ਾ ਜਿਹੜਾ ਛੱਡ ਕੇ ਨੌਜਵਾਨਾਂ ਨੇ ਇਹ ਪ੍ਰਣ ਕਰ ਲਿਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਪੂਰਾ ਕਰਨਾ ਆ। ਲਗਾਤਾਰ ਜਿਹੜੇ ਪੇਜ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਨੌਜਵਾਨਾਂ 'ਚ ਜਿਹੜਾ ਭਾਰੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਸਮਰਪਿਤ ਨੌਜਵਾਨ ਜਿਹੜੇ ਆ ਟੂਰਨਾਮੈਂਟ ਦੇ ਵਿੱਚ ਭਾਗ ਲੈ ਰਹੇ ਆ। ਵੱਖ-ਵੱਖ ਪਿੰਡਾਂ ਇਲਾਕਿਆਂ ਦੇ ਵਿੱਚੋਂ ਜਿਹੜਾ ਵੱਧ ਚੜ੍ਹ ਕੇ ਜਿਹੜਾ ਸ਼ਮੂਲੀਅਤ ਕੀਤੀ ਆ। ਜੁੜੇ ਰਹੋ ਪੇਜ ਦੇ ਨਾਲ, ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਪਿੰਡ ਸ਼ੇਰਗੜ੍ਹ ਪੰਚਾਇਤ ਅਤੇ ਐਨ ਆਰ I ਅਤੇ doctor B R Ambedkar youth club ਵੱਲੋਂ ਜਿਹੜਾ ਇਹ ਲਗਾਤਾਰ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਜੇ ਸ਼ੇਰਗੜ੍ਹ ਵੱਲੋਂ ਕੋਈ ਵੀ ਗੋਲ ਕਰਦਾ ਤੇ ਦੋ ਸੌ ਰੁਪਇਆ ਜਿੰਦਰ ਵੱਲੋਂ, ਜਿੰਦਰ ਸੰਧੀਆ।
ਉਹਨਾਂ ਦਾ ਮੈਚ ਤੇ ਆ ਕੇ ਬਹੁਤ ਬਹੁਤ ਧੰਨਵਾਦ। ਨਾਲੇ ਵੀਰ ਜੀ ਸਟੇਜ ਤੇ ਆ ਕੇ ਆਪਣਾ ਸਨਮਾਨ ਲੈ ਜਿਓ। ਪਿੰਡ ਸ਼ੇਰਗੜ੍ਹ ਦੇ ਵਿੱਚ ਟੂਰਨਾਮੈਂਟ ਜਿਹੜਾ doctor B R Ambedkar youth club ਵੱਲੋਂ ਜਿਹੜਾ ਲਗਾਤਾਰ ਜਿਹੜਾ ਅੱਜ ਦਸਵਾਂ ਦਿਨ ਬੀਤ ਗਿਆ, ਉਸ ਤੋਂ ਤੁਸੀਂ ਦੇਖ ਰਹੇ ਸਿੱਧੀਆਂ ਲਾਈਵ ਤਸਵੀਰਾਂ jan punjabi news ਦੇ ਨਾਲ ਜੁੜੇ ਰਹੋ। ਪੇਜ ਦੇ ਨਾਲ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅਹ ਸ਼ੇਰਗੜ੍ਹ ਦੇ ਵਿੱਚ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਲਗਾਤਾਰ ਦਸਵਾਂ ਟੂਰਨਾਮੈਂਟ ਚੱਲ ਰਿਹਾ, ਉਹ ਨੌਜਵਾਨ ਜਿਹੜੇ ਨਸ਼ੇ ਛੱਡ ਕੇ ਇਸ ਵਕਤ ਜਿਹੜੇ ਆ ਟੂਰਨਾਮੈਂਟ ਵੱਲ ਹੋਏ ਆ। ਆਓ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਹੀ ਨਸ਼ੇ ਨੂੰ ਤਿਆਗ ਕੇ ਟੂਰਨਾਮੈਂਟ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰੀਏ।
ਸਭ ਤੋਂ ਪਹਿਲਾਂ ਅਸੀਂ ਜਨ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਟੂਰਨਾਮੈਂਟ ਲਾਈਵ ਦਿਖਾ ਰਹੇ ਨੇ। ਇਹ ਸਾਡੇ ਪਿੰਡ ਦਾ ਪਹਿਲਾ ਟੂਰਨਾਮੈਂਟ ਆ ਡਾਕਟਰ ਅੰਬੇਡਕਰ ਕਲੱਬ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਐਨ ਆਰ I ਵੀਰਾਂ ਨੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਹੋ ਰਿਹਾ ਤੇ ਅਸੀਂ ਚਾਹੁੰਦੇ ਹਾਂ ਕਿ ਇਸੇ ਹੀ ਤਰ੍ਹਾਂ ਹਰੇਕ ਸਾਲ ਦੀ ਵਧੀਆ ਟੂਰਨਾਮੈਂਟ ਹੋਵੇ ਤੇ ਬੱਚੇ ਨਸ਼ਿਆਂ ਤੋਂ ਛੱਡ ਕੇ ਤੇ ਖੇਡ ਵੱਲ ਧਿਆਨ ਦੇਣ।
ਤੇ ਸਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਧ ਰਿਹਾ, ਤੇ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਕਹਿੰਦੇ ਜੀ ਵੀ ਨਸ਼ੇ ਛੱਡੋ ਤੇ ਆਪਣਾ ਖੇਡੋ ਆਣ ਕੇ।
ਤੇ ਸਰ, ਇਹ ਕਿੰਨਵਾਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਜੀ?
ਹਾਂਜੀ।
ਇਹ ਕਿੰਨਵਾਂ ਪ੍ਰੋਗਰਾਮ ਚੱਲ ਰਿਹਾ ਜੀ ਆਪਣਾ?
ਪਹਿਲਾ ਜੀ, ਪਹਿਲਾ ਇਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।